ਗਿਆ। ਅੰਬ ਚੀਰਿਆ ਚਿਰਾਇਆ ਰਹਿ ਗਿਆ, ਅੰਬ ਚੀਰਿਆ ਚਿਰਾਇਆ ਰਹਿ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ ਓਏ, ਤੇ ਹੀਰ ਨੂੰ ਕੋਈ ਹੋਰ ਲੈ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ। ਕਾਹਨੂੰ ਰੱਖੀਆਂ ਅਲਮਾਰੀ ਵਿੱਚ ਗੀਟੀਆਂ, ਕਾਹਨੂੰ ਰੱਖੀਆਂ ਅਲਮਾਰੀ ਵਿੱਚ ਗੀਟੀਆਂ, ਤੇ ਆਉਂਦੇ ਜਾਂਦੇ ਮਾਰਨ ਸੀਟੀਆਂ ਓਏ, ਤੇ ਆਉਂਦੇ ਜਾਂਦੇ ਮਾਰਨ ਸੀਟੀਆਂ, ਤੇ ਆਉਂਦੇ ਜਾਂਦੇ ਮਾਰਨ ਸੀਟੀਆਂ। ਅੰਬ ਚੀਰਿਆ ਚਿਰਾਇਆ ਰਹਿ ਗਿਆ, ਅੰਬ ਚੀਰਿਆ ਚਿਰਾਇਆ ਰਹਿ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ ਓਏ, ਤੇ ਹੀਰ ਨੂੰ ਕੋਈ ਹੋਰ ਲੈ ਗਿਆ। ਕਾਹਨੂੰ ਰੱਖੀਆਂ ਅਲਮਾਰੀ ਵਿੱਚ ਪੱਖੀਆਂ, ਕਾਹਨੂੰ ਰੱਖੀਆਂ ਅਲਮਾਰੀ ਵਿੱਚ ਪੱਖੀਆਂ, ਤੇ ਆਉਂਦੇ ਜਾਂਦੇ ਮਾਰਨ ਅੱਖੀਆਂ ਓਏ, ਤੇ ਆਉਂਦੇ ਜਾਂਦੇ ਮਾਰਨ ਅੱਖੀਆਂ, ਤੇ ਆਉਂਦੇ ਜਾਂਦੇ ਮਾਰਨ ਅੱਖੀਆਂ। ਅੰਬ ਚੀਰਿਆ ਚਿਰਾਇਆ ਰਹਿ ਗਿਆ, ਅੰਬ ਚੀਰਿਆ ਚਿਰਾਇਆ ਰਹਿ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ ਓਏ, ਤੇ ਹੀਰ ਨੂੰ ਕੋਈ ਹੋਰ ਲੈ ਗਿਆ। ਕਾਹਨੂੰ ਰੱਖੀਆਂ ਅਲਮਾਰੀ ਵਿੱਚ ਐਨਕਾਂ, ਕਾਹਨੂੰ ਰੱਖੀਆਂ ਅਲਮਾਰੀ ਵਿੱਚ ਐਨਕਾਂ, ਤੇ ਆਉਂਦੇ ਜਾਂਦੇ ਮਾਰਨ ਸੈਨਤਾਂ ਓਏ, ਤੇ ਆਉਂਦੇ ਜਾਂਦੇ ਮਾਰਨ ਸੈਨਤਾਂ, ਤੇ ਆਉਂਦੇ ਜਾਂਦੇ ਮਾਰਨ ਸੈਨਤਾਂ। ਅੰਬ ਚੀਰਿਆ ਚਿਰਾਇਆ ਰਹਿ ਗਿਆ, ਅੰਬ ਚੀਰਿਆ ਚਿਰਾਇਆ ਰਹਿ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ ਓਏ, ਤੇ ਹੀਰ ਨੂੰ ਕੋਈ ਹੋਰ ਲੈ ਗਿਆ, ਤੇ ਹੀਰ ਨੂੰ ਕੋਈ ਹੋਰ ਲੈ ਗਿਆ।